ਬੈਠ ਗੱਡੀ 'ਚ ਬੈਠ, ਬੈਠ। ਉੱਥੇ ਘਰੇ ਆ ਕੇ ਬਣਾ ਲਈ, ਆ ਜਾ।
ਇੱਕ ਆ ਇਹਦੇ ਨਾਲ।
ਪਹਿਲਾਂ ਹੀ ਮਾਰਨਾ ਹੀ ਤੈਨੂੰ।
ਭਾਜੀ, ਪਹਿਲਾਂ ਵੀ
ਨਹੀਂ, ਸਵੇਰ ਦੇ 10 ਵਜੇ ਦੇ ਉੱਥੇ ਖੜੇ।
ਅਸੀਂ ਉਹ ਤੰਗ ਹੋਏ ਹਾਂ।
ਯਾਰ ਭਾਜੀ, ਕੁੱਟ ਤੋਂ ਡਰ ਲੱਗਦਾ ਹੋਰ।
ਫੇ ਕੁੱਟ ਤੋਂ ਤੈਨੂੰ, ਜੇ ਤੂੰ ਆਈ ਜਾਂਦਾ ਤੈਨੂੰ ਕੁੱਟਣਾ ਏ ਤੈਨੂੰ ਅਸੀਂ।
ਘਰੇ ਸਿਲੰਡਰ ਤੱਕ ਨਹੀਂ ਛੱਡਿਆ ਇਹਨੇ, ਸਾਰਾ ਕੁਝ ਵੇਚ ਦਿੱਤਾ।
ਉਹ ਭਾਜੀ, ਸੈਂਟਰ ਕੱਟਣ ਤੋਂ ਪਹਿਲਾਂ।
2.5 ਸਾਲ ਹੋ ਗਏ, ਮਾਤਾ ਪੇਕੇ ਰਹਿੰਦੀ ਹੈ ਇਹਦੀ।
ਉਹ ਇਹਨੂੰ ਬੰਨ੍ਹ ਕੇ ਡਿੱਗੀ ਸਿੱਟੋ ਯਾਰ, ਇਹਨੂੰ ਬਿਠਾਉਣਾ ਕਾਹਦੇ, ਡਿੱਗੀ ਸਿੱਟੋ।
ਆ ਉੱਥੇ ਸਵੇਰੇ ਘਰੇ ਜਾਂਦੇ ਤੇ ਗੇਟ ਟੱਪ ਕੇ ਨੱਠ ਗਿਆ।
ਘੁਮਾ ਕੇ ਨਾ ਇੱਥੇ ਨੂੰ ਲਿਆ।
ਸੋਨੂ ਸਿੰਘ।
ਹਾਂਜੀ।
ਕੀ ਵਾਰਦਾਤ ਕੀ ਹੋਈ ਹੈ?
ਮਾਤਾ ਤਾਂ ਨਸ਼ੇ ਕਰਦਾ, ਮਾਤਾ ਨੂੰ ਕੁੱਟਦਾ ਨਾਲ।
ਕਿੱਥੇ ਦਾ ਇਹ?
ਨਹੀਂ ਭਾਜੀ, ਮਾਤਾ ਦੇ ਹੱਥ ਨਹੀਂ ਚੱਕਿਆ ਅਜੇ ਤੱਕ ਵੀ ਭਾਜੀ।
ਇਹ ਸਵੇਰ ਦਾ ਕਮਾਦੀ 'ਚ ਲੁਕਿਆ ਕਦੇ।
ਮਾਤਾ ਦੇ ਨੰਬਰ ਦਿੰਦਾ ਹਰੇਕ ਹਰੇਕ, ਜਿਹੜਾ ਵੀ ਨਾਲ ਨਸ਼ੇ ਨੁਸ਼ੇ ਕਰਦਾ।
ਨਹੀਂ ਭਾਜੀ, ਕਿਸੇ ਨੂੰ ਨੰਬਰ ਦੇ ਦਿੱਤਾ ਮਾਤਾ ਦਾ।
ਚੱਲ ਤੇਰਾ
ਬਣਾਉਣਾ ਤੇਰਾ ਮੋੜ ਤੇਰਾ, ਕੋਈ ਨਹੀਂ ਤੇਰਾ।
ਭਾਜੀ, ਮਾਤਾ ਨੂੰ।
ਮਾਤਾ ਨੂੰ ਕੁੱਟਦਾ ਮਾਰਦਾ ਤੂੰ ਘਰੋਂ ਬਾਹਰ ਕੱਢਿਆ, ਉਹ ਪੇਕੇ ਰਹਿੰਦੀ ਆਪਣੇ ਜਾ ਕੇ ਉਹ, ਹੈਂ?
ਪੇਕੀ।
ਦੱਸ ਕਾਹਤੇ ਰਹਿੰਦੀ ਆ? ਤੂੰ ਚੱਜ ਦਾ ਹੋਵੇਂ ਤਾਂ ਉੱਥੇ ਤੇਰੇ ਕੋਲ ਨਾ ਰਹਿੰਦੀ ਉਹ।
ਵੀ ਨਹੀਂ ਹੱਥ ਚੱਕੇ, ਪੁੱਛ ਲਿਓ ਮਾਤਾ ਨੂੰ।
ਲੱਗ ਜਾਣਾ।
ਜਾ ਕੇ ਕੋਈ ਨਹੀਂ, ਕਰਦੇ ਆ ਮਾਤਾ ਨਾਲ ਗੱਲ, ਚੱਲ।
ਬਹੁਤ ਤੰਗ ਸੀ।
ਹੈਂ, ਇੰਨਾ ਤੁਸੀਂ ਸਿਗਰਟਾਂ ਫੇਰ ਦੇਖ, ਬੋਤਲਾਂ ਭਰ ਭਰ ਉਹਨਾਂ 'ਚ ਸਿਗਰਟਾਂ ਸਿੱਟੀਆਂ ਆ। ਇਹ ਕਹਿੰਦਾ ਸਮਾਨ ਨਹੀਂ ਪੀਂਦਾ।
ਭੱਜਿਆ ਕਾਹਦੇ ਦੇਖ?
ਨਹੀਂ ਨਹੀਂ ਭਾਜੀ, ਉਹ ਤਾਂ ਇੱਥੋਂ ਮੱਗ ਦੇ ਉੱਤੋਂ ਡੇਪੀਆਂ ਸਰਾਣੇ ਦਿੱਤੀ, ਉੱਦਾਂ ਨਹੀਂ, ਮੈਂ ਕਿਹਾ ਸੈਂਟਰ ਵਾਲੇ ਆ।
ਨਹੀਂ, ਉਹ ਦੇਖ ਸਿੰਘਣੀ, ਤੂੰ ਇੱਥੇ ਸਾਲਿਆ ਤੂੰ ਪੀਣ ਲੱਗਾ ਆ। ਨਹੀਂ।
ਕੰਮ ਚੱਜ ਦੇ ਕਰ, ਨਾ ਕੁੱਟਾਂਗੇ ਤੈਨੂੰ।
ਮੈਂ ਹੁਣ ਤਾਂ ਮੈਂ ਕੋਈ ਕੀਤਾ ਵੀ ਨਹੀਂ, ਹੁਣ ਤਾਂ ਦੱਸ ਮੇਰੀ ਕੀ ਗਲਤੀ ਆ?
ਮੈਨੂੰ ਪਰੇਸ਼ਾਨ ਕਰਦਾ ਕਰਦਾ, ਜੇ ਤੂੰ ਇੱਥੇ ਬੈਠੀ ਦਾ ਵੀ ਮੇਰਾ ਜੀਣਾ ਹਰਾਮ ਕਰ ਦਿੱਤਾ।
ਨਹੀਂ, ਹੁਣ ਤੈਨੂੰ ਫੋਨ ਕੀਤਾ।
ਬਰਾਂਡੀ ਪਈ ਉਹ ਤੇਰੇ ਕੋਲ ਉੱਥੇ ਕੁੱਤਾ ਲੋਕੀ ਕੁੜੀਆਂ।
ਹੁਣ ਵੀਡੀਓ ਵੀ ਪਾਈ ਹੈ, ਮੈਂ ਕਿਹਾ ਇਹਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਮਸਾਣੀ ਤੋਂ ਸੀਗੇ ਸਾਡੇ ਮਾਤਾ ਜੀ ਤੇ ਆਪਣੇ ਵਿਆਹ ਆ, ਕਿਹੜਾ ਪਿੰਡ ਹੈ? ਮੀਰਪੁਰ ਲੱਖਾ। ਤੇ 2-2.5 ਸਾਲ ਤੋਂ ਇਹ ਆਪਣੇ ਪੇਕੇ ਰਹਿ ਰਹੇ ਆ ਮਸਾਣੇ। ਇਹ ਇਹਨਾਂ ਦਾ ਮੁੰਡਾ ਆ, ਨਸ਼ੇ ਕਰਕੇ ਮਾਤਾ ਨੂੰ ਕੁੱਟ ਮਾਰ ਕੇ ਘਰੋਂ ਕੱਢਿਆ ਆ। ਮਾਤਾ ਦੁੱਧ ਵੇਚ ਕੇ ਆਪਣਾ ਮਸੀਂ ਗੁਜ਼ਾਰਾ ਕਰਦੀ ਆ। ਤੇ ਅੱਜ ਇਹਨੇ ਸਵੇਰ ਦੇ ਸਾਨੂੰ ਇੰਨਾ ਖੱਜਲ ਖੁਆਰ ਕੀਤਾ, ਕਦੇ ਝੋਨੇ 'ਚ ਭੱਜਿਆ ਫਿਰਦਾ ਸੀ, ਕਦੇ ਬਾਜਰੇ 'ਚ, ਕਦੇ ਕਦੇ, ਕਦੇ ਭੰਗ 'ਚ। ਮਸੀਂ ਇਹਨੂੰ ਫੜ ਕੇ ਲੱਭ ਕੇ ਲੈ ਕੇ ਆਂਦਾ ਆ। ਤੇ ਮਾਤਾ ਦੱਸੋ ਕੀ ਕੀ ਕਰਦਾ ਇਹ?
ਘਰ ਦੀ ਭੰਨ ਤੋੜ ਕਰਦਾ ਹੈ, ਖਰਚੇ ਮੰਗਦਾ ਮੇਰੇ ਤੋਂ, ਮੈਨੂੰ ਨਹੀਂ ਖਰਚਾ ਦਿੰਦਾ ਹੈਗਾ।
ਅੱਛਾ ਜੀ।
ਮੇਰੇ ਨਾਲ ਹਰੇਕ ਵਾਰੀ ਇਹੀ ਕੰਮ ਇਹ ਕਰਦਾ ਹੈ। ਮੈਂ ਬਹੁਤ ਸਮਝਾਉਣ ਦੀ ਇਹਨੂੰ ਕੋਸ਼ਿਸ਼ ਕੀਤੀ ਆ, ਪਰ ਇਹਨੇ ਮੈਨੂੰ ਅੱਜ ਤੱਕ ਕੋਈ ਖਰਚਾ ਨਹੀਂ ਦਿੱਤਾ ਹੈਗਾ।
ਤੇ ਖਰਚਾ ਤੂੰ ਦੇਣਾ ਹੈ ਕਿ ਤੈਨੂੰ ਮਾਤਾ ਦਊਗੀ ਤੈਨੂੰ? ਦੁੱਧ ਵੇਚ ਕੇ ਮਸੀਂ ਤਾਂ ਗੁਜ਼ਾਰਾ ਕਰਦੀ ਆਪਣਾ। ਮਾਤਾ ਜੀ ਦੱਸਦੇ ਸੀਗੇ, ਕਹਿੰਦੇ 11 ਸਾਲ ਦਾ ਸੀਗਾ ਇਹ ਜਦੋਂ ਇਹਨਾਂ ਦੇ ਪਿਤਾ ਜੀ ਗੁਜ਼ਰ ਗਏ ਸਨ, ਕਹਿੰਦੇ ਮਸੀਂ ਕਦੇ ਇਹਨਾਂ ਨੂੰ ਪਾਲਿਆ ਆ। ਇਹ ਕੰਮ ਲਈ ਪਾਲਿਆ ਤੈਨੂੰ, ਹੈਂ? ਆ ਮਾਰ ਮਾੜਾ ਕੈਮਰਾ ਇੱਥੇ। ਕਰੂੰਗਾ ਮੁੜ ਕੇ ਨਸ਼ੇ?
ਨਹੀਂ ਨਹੀਂ।
ਹੈਂ? ਜੇ ਕਰੂੰਗਾ ਤੇ ਫਿਰ?
ਫਿਰ ਜੋ ਮਰਜ਼ੀ।
ਦੇਖ ਲਾ, ਵੀਡੀਓ ਤਾਂ ਹੀ ਬਣਾਈ ਆ ਅਸੀਂ।
ਜੇ ਘਰ ਦਾ ਸਮਾਨ ਵੇਚਿਆ ਫੇਰ?
ਨਹੀਂ ਨਹੀਂ ਭਾਜੀ।
ਘਰ ਦੇ ਵਿੱਚ ਕੋਈ ਦੂਜਾ ਤੀਜਾ ਬੰਦਾ ਆਉਣਾ ਨਹੀਂ ਚਾਹੀਦਾ। ਮਾਤਾ ਰਹੂਗੀ ਇੱਥੇ।
ਠੀਕ ਹੈ।
ਨਾਲ ਤੂੰ ਰਹਿ, ਤੀਜਾ ਬੰਦਾ ਨਹੀਂ ਆਉਣਾ ਚਾਹੀਦਾ ਕੋਈ।
ਚਲ ਹੁਣ ਗਲਤੀ ਮੰਨ ਦੋ, ਅੱਗੇ ਤੋਂ ਮੈਂ ਨਹੀਂ ਕਰਦਾ ਇਦਾਂ।
ਲਾ ਪੈਰੀ ਹੱਥ ਮਾਤਾ ਦੇ।
ਪੈਰੀ ਹੱਥ ਲਾ ਚੱਲ।
ਚੱਲ ਆ ਉੱਠ ਕੇ।
ਉੱਠ ਕੇ ਲਾ ਚੰਗੀ ਤਰ੍ਹਾਂ।
ਤੇ ਮਾਤਾ ਮੈਨੂੰ ਮਾਫ ਕਰ, ਬੋਲ।
ਇਧਰੋਂ ਕਹਿ, ਇਦਾਂ ਤੋਂ ਮੈਨੂੰ ਮਾਫ ਕਰ ਦੋ।
ਮਾਤਾ ਮੈਨੂੰ ਮਾਫ ਕਰ ਦੋ।
ਤੇ ਮੁੜ ਕੇ ਮੈਂ ਨਸ਼ੇ
ਮੁੜ ਕੇ ਨਸ਼ੇ ਕਰਦਾ।
ਮੁੜ ਕੇ ਨਹੀਂ ਨਸ਼ੇ ਕਰਦਾ।
ਨਾ ਕੋਈ ਸਮਾਨ ਵੇਚੂੰਗਾ, ਨਾ ਕੋਈ ਭੰਨ ਤੋੜ ਕਰੂੰਗਾ, ਤੇਰੇ ਨਾਲ ਰਹੂੰਗਾ।
ਨਾ ਕੋਈ ਸਮਾਨ ਵੇਚੂੰਗਾ, ਨਾ ਕੋਈ ਭੰਨ ਤੋੜ ਕਰੂੰਗਾ।
ਤੇ ਜਿੱਦਾਂ ਤੂੰ ਕਹੂੰਗੀ ਮੈਂ ਉਦਾਂ ਹੀ ਕਰੂੰਗਾ।
ਜਿੱਦਾਂ ਤੂੰ ਕਹੂੰਗੀ ਉਦਾਂ ਹੀ ਕਰੂੰਗਾ।
ਆ ਸਵੇਰ ਦੇ ਅਜੇ ਬੰਦੇ ਦੇਖੋ ਜੀ ਇੱਧਰ, ਬਾਬਾ ਬਿੰਦਾ ਸਿੰਘ ਜੀ, ਸਾਡਾ ਵੀਰ ਆ ਸੋਨੂ ਭਲਵਾਨ ਬਲਾਚੌਰ ਤੋਂ। ਸਵੇਰ ਦੇ ਲੱਭਣ ਲੱਗੇ ਹੋ ਆ, ਕਦੇ ਕਮਾਲ ਚ ਲੁਕਿਆ ਆ, ਕਦੇ ਬਾਜਰੇ ਚ, ਕਦੇ ਕਿਤੇ ਕਦੇ ਕਿਤੇ। ਉਹ ਉਹਦੇ ਨਾਲ ਦਾ ਵੀਰ, ਉਹ ਪਹਿਲੀ ਵਾਰ ਕਹਿੰਦਾ ਮੈਂ ਆਇਆ, ਚਲੋ ਉਹਨੂੰ ਮਾਫ ਕਰ ਦਿੰਦੇ ਆ। ਤੇ ਇਹਨੂੰ ਵੀ ਅੱਜ ਬਖਸ਼ ਦਿੱਤਾ ਇਹਨੂੰ। ਅੱਗੇ ਤੋਂ ਉਹਨੇ ਕੋਈ ਗਲਤੀ ਕੀਤੀ ਤੇ ਫਿਰ ਬਖਸ਼ਿਆ ਨਹੀਂ ਜਾਊਗਾ ਇਹ ਵੀ। ਠੀਕ ਆ ਮਾਤਾ ਜੀ?
ਠੀਕ।
ਹੋਰ ਤਾਂ ਨਹੀਂ ਤੂੰ ਕੁਛ ਕਰਦਾ ਇਹ?
ਨਹੀਂ ਨਹੀਂ, ਬਸ ਆਹ ਘਰ ਨਹੀਂ, ਮੇਰੇ ਬਗੈਰ ਨਹੀਂ ਬੰਦੇ ਆਉਣੇ ਚਾਹੀਦੇ ਪੁੱਤ, ਮੈਂ ਏਦਾਂ
ਠੀਕ ਆ, ਮੁੜ ਕੇ ਬੰਦਾ ਨਹੀਂ ਹੋਣਾ ਚਾਹੀਦਾ ਇੱਥੇ ਹੋਰ ਕੋਈ।
ਮੇਰੇ ਕੋਲ ਲੋਕਾਂ ਦਾ ਤਾਂ ਗੰਦ ਨਹੀਂ ਚੱਕ ਹੁੰਦਾ ਘਰ ਦੇ ਵਿੱਚ। ਮੈਨੂੰ ਆ ਕੇ ਪੁੱਤ ਸਫਾਈਆਂ ਕਰਨੀਆਂ ਬਹੁਤ ਔਖੀਆਂ। ਕਿਤੇ ਕੋਈ ਨਾ ਦੇਖ ਲਿਆ ਕਿ ਕਿੱਦਾਂ ਇੱਥੇ ਗੰਦ ਪਾਇਆ ਸੀ ਘਰ ਦੇ ਵਿੱਚ।
ਵੀਡੀਓ ਬਣਾਈ ਸਵੇਰ ਵਾਲੀ?
ਕਰੂੰਗਾ ਗਲਤੀ?
ਨਹੀਂ ਨਹੀਂ।
ਹੈਂ?
ਨਹੀਂ ਨਹੀਂ।
ਤੂੰ ਵੀ ਬੋਲ ਲਾ ਕੁਛ, ਨਾ ਰਹੂੰਗਾ ਇਹਦੇ ਬਸ ਦੂਰ ਰਹੀਂ ਇੱਥੋਂ, ਠੀਕ ਆ? ਇਹਦੇ ਨਾਲ ਦੇ ਨੇ ਦੱਸ ਨਿਕਲੇ ਦੋ ਤਿੰਨ ਜਾਣੇ ਹੋਰ ਆ, ਕਿਸੇ ਤੋਂ ਦੂਰ ਹੀ ਰਹੋ।
ਮੈਂ ਤਾਂ ਕਿਹਾ ਸੀਗਾ ਨਾ ਭਰਾਵਾ।
ਬਾਬਾ ਜੀ, ਕੀ ਕਹਿਣਾ ਚਾਹੁੰਦੇ ਆ ਤੁਸੀਂ? ਅਜੇ ਹੁਣੇ ਪਿੰਡ ਨੂੰ ਗਿਆ ਮੋਟਰ ਲੈ ਕੇ।
ਮੈਂ ਤਾਂ ਦੱਸਿਆ ਵੀ ਬਹੁਤ ਵੀ ਅੰਤਰ ਚਾੜਨਾ ਸੀ। ਉਹ ਉਸਤਾਦ ਜੀ ਕਹਿੰਦੇ ਮੈਨੂੰ ਮਾਰਨਾ ਮਾਰ ਦੇ। ਮੈਂ ਦੇਖ ਉੱਤੇ ਰੱਸਾ ਪਾਇਆ, ਨਾ ਇਹਨੇ ਫਾਹਾ ਲਿਆ, ਨਾ ਇਹਨੇ ਕਿਰਪਾਨ ਝਟਕਾ ਕਰਾਉਣ ਮੰਨਿਆ।
ਮੈਨੂੰ ਲੱਗਦਾ ਮਲਪੋਤੇ ਦਾ। ਮਲਪੋਤੇ ਦਾ ਨਾ, ਮਲਪੋਤੇ ਦਾ ਨਾ ਗੜ ਸ਼ੰਕਰ ਦਾ, ਗੜ ਸ਼ੰਕਰ ਦੇ।
ਚਾਂਦਪੁਰ ਰੋਡ।
ਪਹਿਲਾਂ ਕਹਿੰਦਾ ਨਵੇਂ ਸ਼ਹਿਰ ਦਾ।
ਚਾਂਦਪੁਰ ਰੋਡ ਕੀ ਕਹਿੰਦਾ?
ਕੀ ਨਾਂ ਕੀ ਤੇਰਾ?
ਜੇਲਾ।
ਜੈਲਾ, ਜੈਲਾ ਜੱਟ।